ਕੈਪਟਨ ਅਮਰਿੰਦਰ ਸਿੰਘ ਅਤੇ ਅਰਵਿੰਦ ਕੇਜਰੀਵਾਲ ਦੇ ਵਿਚਕਾਰ ਇੱਕ ਵਾਰੀ ਮੁੜ ਤੋਂ ਟਵਿੱਟਰ ਦੇ ਉੱਤੇ ਜੰਗ ਛਿੜ ਸਕਦੀ ਹੈ। ਕੇਜਰੀਵਾਲ ਦੇ ਵੱਲੋਂ ਕੀਤਾ ਤਾਜ਼ਾ ਟਵੀਟ ਇਸ ਦੀ ਵਜ੍ਹਾ ਬਣ ਸਕਦਾ ਹੈ। ਦਰਅਸਲ ਕੇਜਰੀਵਾਲ ਨੇ ਕੈਪਟਨ ਦੇ ਵੱਲੋਂ ਕੀਤੇ ਗਏ ਇੱਕ ਟਵੀਟ ਦੀ ਤਸਵੀਰ ਅਪਲੋਡ ਕਰਕੇ ਸਵਾਲ ਚੁੱਕੇ ਨੇ। ਕੈਪਟਨ ਅਮਰਿੰਦਰ ਸਿੰਘ ਨੇ ਟਵੀਟ ਕੀਤਾ ਸੀ ਕਿ ਬਾਦਲਾਂ ਨੇ ਦਸ ਸਾਲ ਦੇ ਰਾਜ ਵਿੱਚ ਪੰਜਾਬ ਨੂੰ ਗੋਡਿਆਂ ਭਾਰ ਕਰ ਦਿੱਤਾ ਏ, ਬਸ ਦੋ ਮਹੀਨੇ ਹੋਰ ਉਹ ਪੰਜਾਬ ਨੂੰ ਮੁੜ ਤੋਂ ਉਸੇ ਟਰੈਕ ਉੱਤੇ ਲੈ ਆਉਣਗੇ। ਕੈਪਟਨ ਦੇ ਟਵੀਟ ਦੇ ਜਵਾਬ ਦੇ ਵਿੱਚ ਕੇਜਰੀਵਾਲ ਨੇ ਵੀ ਟਵੀਟ ਕੀਤਾ ਤੇ ਕਿਹਾ, ਪਰ ਤੁਸੀਂ ਕਾਂਗਰਸ ਦੇ ਸੀਐਮ ਉਮੀਦਵਾਰ ਨਹੀਂ ਹੋ। ਮੇਰੇ ਸੂਤਰਾਂ ਮੁਤਾਬਕ ਇਹ ਵਾਅਦਾ ਨਵਜੋਤ ਸਿੰਘ Sidhu ਨਾਲ ਹੋ ਚੁੱਕਾ ਹੈ। ਦੋਵਾਂ ਆਗੂਆਂ ਵਿਚਾਲੇ ਟਵਿੱਟਰ ਦੇ ਉੱਤੇ ਅਜਿਹੀ ਹੀ ਜੰਗ ਪਹਿਲਾਂ ਵੀ ਹੋ ਚੁੱਕੀ ਹੈ, ਜਦੋਂ ਕੇਜਰੀਵਾਲ ਨੇ ਕੈਪਟਨ ਦੇ ਉੱਤੇ ਮਜੀਠੀਆ ਦੇ ਪੈਸੇ ਚੋਣ ਪ੍ਰਚਾਰ ਲਈ ਵਰਤਣ ਦੇ ਇਲਜ਼ਾਮ ਲਾਏ ਸੀ। ਜਵਾਬ ਦੇ ਵਿੱਚ ਕੈਪਟਨ ਨੇ ਕੇਜਰੀਵਾਲ ਨੂੰ ਬਹਿਸ ਦੀ ਖੁੱਲ੍ਹੀ ਚੁਣੌਤੀ ਦਿੱਤੀ ਸੀ, ਪਰ ਕੇਜਰੀਵਾਲ ਨੇ ਬਹਿਸ ਲਈ ਆਪਣੇ ਚਾਰ ਆਗੂਆਂ ਦਾ ਨਾਂ ਅੱਗੇ ਕਰ ਦਿੱਤਾ। ਪਰ ਇਹਨਾਂ ਦੋਵਾਂ ਆਗੂਆਂ ਦੀ ਬਹਿਸ ਦੀ ਚੁਣੌਤੀ ਬਸ ਟਵਿੱਟਰ ਤੱਕ ਹੀ ਸਿਮਟ ਕੇ ਰਹਿ ਗਈ ਸੀ।